ਹਜ਼ਾਰ ਮੰਗਣ ਲਈ ਜ਼ੋਰ ਲਾ ਦੇਣ ਫਿਰ ਆਪਣਾ ਸਾਰਾ। ਸੋ ਮੈਂ ਮੰਤਰੀ ਸਾਹਿਬ ਦੇ ਰਿਪਰੈਜ਼ੈਂਟੇਟਿਵ ਆਏ ਆ, ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਆ, ਪਹਿਲਾਂ ਵੀ ਕਰਤੀ ਹੈ ਸਰਕਾਰ ਦੇ ਥਰੂ, ਤੇ ਇਹ ਦਸ ਹਜ਼ਾਰ ਰੁਪਈਆ ਪਹਿਲਾਂ ਤਾਂ ਬਹੁਤ ਇੱਕ ਮੀਗਰ ਅਮਾਉਂਟ ਹੈ, ਬਹੁਤ ਛੋਟਾ ਅਮਾਉਂਟ ਆ, ਇਹਦੇ ਨਾਲ ਨਹੀਂ ਗੁਜ਼ਾਰਾ ਚੱਲਦਾ। ਤੁਸੀਂ ਚਲਾ ਕੇ ਦਿਖਾ ਦਿਓ ਆਪਣੇ ਘਰਾਂ ਦਾ। ਔਰ ਉਹ ਵੀ ਸੱਤ ਸੱਤ ਮਹੀਨੇ ਤੋਂ ਤੁਸੀਂ ਸੈਲਰੀ ਨਹੀਂ ਦਿੱਤੀ। ਸ਼ੇਮ ਔਨ this system ਹੈ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸਿਸਟਮ ਨੂੰ। ਮੈਂ ਗੱਲ ਕੋਈ ਪੋਲੀਟੀਕਲ ਪਾਰਟੀ ਹੋਵੇ, ਕੋਈ ਗਵਰਨਮੈਂਟ ਹੋਵੇ, ਉਹਨੂੰ ਨਹੀਂ ਰਾਈਟ ਹੈਗਾ ਇੰਨਾ ਧੱਕਾ ਕਰਨ ਦਾ। ਸੋ ਇਹ ਤੋਂ ਬਾਅਦ ਦੀ ਗੱਲ ਹੈ, ਰੈਗੂਲਰ ਕਰਨ ਦੀ ਤਾਂ ਗੱਲ ਬਾਅਦ ਚ ਰੱਖਾਂਗੇ ਨਾ। ਇਹ ਕਹਿੰਦੇ ਪਹਿਲਾਂ ਦਸ ਹਜ਼ਾਰ ਤੇ ਉਲਝੇ ਰਹਿਣ, ਰੈਗੂਲਰ ਵੱਲ ਨੂੰ ਕਹਿਣਗੇ ਬਾਅਦ ਚ ਕਹਿਣਗੇ ਨਾ।
ਸਰ, ਸਾਡੇ ਬੰਦੇ ਕੱਢੇ ਜਾਂਦੇ ਨੇ ਜੀ, ਸਾਡੇ ਬੰਦੇ ਡਿਪਾਰਟਮੈਂਟ ਚੋਂ ਕੱਢੇ ਜਾਂਦੇ ਨੇ।
ਹਾਂ, ਔਰ ਡਰਾਉਣ ਦਾ ਤਰੀਕਾ ਵੀ ਕੱਢ ਦੋ ਬਾਹਰ ਫਿਰ ਇਹਨਾਂ ਨੂੰ। ਸਾਨੂੰ ਵੀ ਸਿਸਟਮ ਚੋਂ ਹਟਾਇਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਰਕਾਰ ਇੱਕ, ਪ੍ਰਦੀਪ ਜੀ ਮੇਰੇ ਸਾਥੀ ਆ, ਮੇਰੇ ਮਿੱਤਰ ਵੀ ਆ, ਪੋਲੀਟੀਕਲ ਪਾਰਟੀ ਦੀ ਡੈਫੀਨੇਸ਼ਨ ਹੁੰਦੀ ਹੈ by the people, for the people, of the people, ਇਹੀ ਹੁੰਦੀ ਆ। ਕਿਉਂਕਿ ਤੁਸੀਂ ਇਹੀ ਕਹਿੰਦੇ ਸੀ ਔਰ ਜਦੋਂ ਲੋਕਾਂ 'ਚ ਜਾਂਦੇ ਸੀ ਆਪਾਂ ਇਹ ਕਹਿੰਦੇ ਸੀ ਕਿ ਮੇਰੀ ਕਾਮਯਾਬੀ ਤੁਹਾਡੀ ਕਾਮਯਾਬੀ ਹੈ। ਇਹੀ ਕਹਿੰਦੇ ਆ, ਹਰ ਪੋਲੀਟੀਕਲ ਬੰਦਾ ਕਹਿੰਦਾ ਆਹ ਕਾਮਯਾਬੀ ਹੈ। ਜਿਹੜੇ ਬੰਦੇ ਮੁਲਾਜ਼ਮ ਵਾਲੇ ਦਸ ਦਸ ਹਜ਼ਾਰ ਲਈ ਸੱਤਾਂ ਸੱਤਾਂ ਮਹੀਨਿਆਂ ਤੋਂ ਤਨਖਾਹ ਲਈ ਬਿਲਕ ਰਹੇ ਹੋਣ। ਔਰ ਮੈਂ ਅੱਜ ਸੱਚੀ ਚਾਹ
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ
ਜਿੰਦਾਬਾਦ। ਤੋਂ ਆਪ ਸਾਡੀ ਗੱਲ ਬਿਹਾਫ ਤੋਂ ਪਹੁੰਚਾ ਦਿਓ ਔਰ ਸਮਾਂ ਆਊਗਾ ਲੋਕੀ ਆਉਣਗੇ ਔਰ ਲੋਕੀ ਆਉਣਾ ਹੀ ਆਉਣਾ।
ਬਿਲਕੁਲ ਬਿਲਕੁਲ।
ਜੇ ਜਦੋਂ ਦੂਜੀ ਸਰਕਾਰ ਆਊਗੀ ਪ੍ਰਦੀਪ ਜੀ, ਤੁਸੀਂ ਮੰਨ ਲਓ ਨਾ ਸੱਤਾ 'ਚ ਹੋਏ, ਤੁਸੀਂ ਵੀ ਇਦਾਂ ਹੀ ਆਉਣਾ ਇਹਨਾਂ ਮੁਲਾਜ਼ਮਾਂ ਲਈ। ਪਰ ਉਦੋਂ ਲੋੜ ਹੈ, ਔਰ ਲੋੜ ਹੈ ਜਦੋਂ ਅਸੀਂ ਸਿਸਟਮ ਵਿੱਚ ਹੋਈਏ ਉਦੋਂ ਲੋੜ ਹੈ ਇਨਸਾਫ ਦੇਣ ਲਈ। ਉਹ ਯਾਦ ਕਰੀਏ ਸਮਾਂ ਜਦੋਂ ਰਾਜੇ ਭੇਸ ਬਦਲ ਕੇ ਆਪਣੀ ਪਰਜਾ 'ਚ ਚੱਲ ਜਾਂਦੇ ਹੁੰਦੇ ਸੀ ਤੇ ਪਰਜਾ 'ਚ ਮੇਰਾ ਬੰਦਾ ਕੋਈ ਭੁੱਖਾ ਤਾਂ ਨਹੀਂ ਸੁੱਤਾ। ਅੱਜ ਦੀ ਅੱਜ ਦੀ ਰਾਜਾ ਕਿੱਧਰ ਨੂੰ ਤੁਰ ਪਏ ਆ? ਕਿਉਂ ਮਟੀਰੀਅਲਿਸਟਿਕ ਇੰਨੀ ਭੌਤਿਕਵਾਦੀ ਦੌੜ 'ਚ ਪੈ ਗਏ ਆ? ਰੱਖਣੇ ਚਾਹੀਦੇ ਆ, ਪਰ ਪੁਰਾਣੇ ਜਿਹੜੇ ਵਿਚਾਰੇ ਲੰਬੇ ਲੰਬੇ ਅਰਸ ਅਸੀਂ ਵੀ ਮਹਿਕਮਿਆਂ 'ਚ ਦੇਖਦੇ ਰਹੇ ਆ, ਹੁੰਦਾ ਸੀ ਵੀ ਇੰਨੇ ਸਾਲ ਉਨਾਸੀ ਡੇਜ਼ ਜਿਹਨੇ ਜੌਬ ਕਰ ਲਈ ਆ ਵਿਦਆਊਟ ਛੁੱਟੀ, ਸਰਕਾਰ ਹੀ ਕਹਿੰਦੇ ਹੁੰਦੇ ਵੀ ਉਹਨੂੰ ਰੈਗੂਲਰ ਕਰ ਦਿਓ। ਪੁਰਾਣੇ ਨਿਯਮ ਇਹ ਹੁੰਦੇ। ਇਸ਼ੂਜ਼ ਤਾਂ ਪੈਨਸ਼ਨ ਦਾ ਵੀ ਬਹੁਤ ਆ। ਆਹਾਂ ਤਾਂ ਲੋਕਾਂ ਨੂੰ ਵੀਡੀਓ ਵੀ ਦਿਖਾਤੀ ਪਈ ਸਰਕਾਰ ਪਈ ਦੀਵਾਲੀ ਦਾ ਗਿਫਟ ਦਿੱਤਾ ਮੁੱਖ ਮੰਤਰੀ ਸਾਹਿਬ ਨੇ ਪਈ ਪੈਨਸ਼ਨ ਤੁਹਾਨੂੰ ਦੇਤੀ। ਮੈਂ ਵੀ ਵੀਡੀਓ ਦੇਖੀ, ਸੱਚੀ ਗੱਲ ਦੱਸਦਾ ਤੁਹਾਨੂੰ, ਮੈਂ ਵੀ ਵੀਡੀਓ ਦੇਖੀ, ਉਹ ਵਾਇਰਲ ਵੀ ਹੋਈ ਵੀਡੀਓ। ਪੈਨਸ਼ਨ ਅੱਜ ਤੱਕ ਨਹੀਂ ਦੋ ਹਜ਼ਾਰ ਚਾਰ ਸਾਲ ਤੋਂ ਬਾਅਦ ਚਾਰ ਤੋਂ ਬਾਅਦ ਦੇ ਭਰਤੀਆਂ ਨੂੰ ਹੋਈ। ਮੈਂ ਕਹਿੰਦਾ ਯਾਰ ਕਦੋਂ ਮੁਲਾਜ਼ਮਾਂ ਦੇ ਹਿੱਤ ਸੋਚਣੇ ਆ? ਉਹ ਪੈਨਸ਼ਨ ਵਾਲੀ ਗੱਲ ਹਿਮਾਚਲ ਗਵਰਨਮੈਂਟ ਨੇ ਦੇਤੀ। ਸਾਨੂੰ ਦਿੱਕਤਾਂ ਕੀ ਆ? ਜੇ ਦਿੱਕਤ ਆ ਉਹਨੂੰ ਹਿੰਡਰੈਂਸ ਕੋਈ ਆ ਉਹਨੂੰ ਦੂਰ ਕਰ ਲਿਆ ਜਾਵੇ। ਪੇ ਕਮਿਸ਼ਨ ਦਾ ਏਰੀਅਰ ਦੀ ਕੋਈ ਗੱਲ ਨਹੀਂ ਅੱਜ ਤੱਕ ਹੋ ਰਹੀ। ਮੈਂ ਕਹਿੰਦਾ ਆ ਕਰਜ਼ਾ ਪੰਜਾਬ ਤੇ ਬਜਟ ਚਲੋ ਇਸ ਤਰ੍ਹਾਂ, ਫਿਰ ਅਸੀਂ ਇਦਾਂ ਨਾ ਕਲੇਮ ਕਰਿਆ ਕਰੀਏ ਵੀ ਪੀਪਾ ਸਾਡਾ ਭਰਿਆ।
ਸਹੀ ਹੈ, ਸਹੀ ਹੈ, ਸਹੀ ਹੈ।
ਸੋ ਪਲੀਜ਼ ਪਲੀਜ਼, ਇਸ ਵੇਲੇ ਹਾਲਾਤ ਬਹੁਤ ਮਾੜੇ ਆ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਨੇ ਜੀ ਵੀਰ ਜੀ, ਇਹਨਾਂ ਨੇ ਦੋ ਤਿੰਨ ਸਾਲਾਂ ਤੱਕ ਰਿਟਾਇਰ ਹੋ ਜਾਣਾ।
ਨਹੀਂ ਕੋਈ
ਇਹਨਾਂ ਨੇ ਆਪਣੇ ਘਰੇ ਕੀ ਲੈ ਕੇ ਜਾਣਗੇ ਜੀ? ਇਹ ਦਸ ਹਜ਼ਾਰ ਲੈ ਕੇ ਜਾਣਗੇ ਜੀ।
ਕੀ ਲੈ ਕੇ ਜਾਣਾ?
ਇਹਨਾਂ ਦੇ ਬੱਚੇ ਵੀ ਹੁਣ ਭਰਤੀਆਂ ਦੇਖਣ ਵਾਲੇ ਹੋ ਗਏ ਜੀ ਦੁਬਾਰਾ।
ਨਹੀਂ ਭਾਜੀ, ਕਰਾਉਣੇ
ਸਰ, ਇੱਕ ਬੇਨਤੀ ਹੋਰ ਆ ਸਾਡੀ।
ਪਲੀਜ਼।
ਹਾਂ।
ਸਾਡੇ ਨਾ ਜਦੋਂ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਮੁਲਾਜ਼ਮ ਭਰਤੀ ਹੋਏ ਸੀਗੇ, ਉਹ ਕੀ ਹੁੰਦਾ ਸੀ, ਕਮੇਟੀ ਰੱਖਦੀ ਸੀ, ਕਮੇਟੀ ਮਤੇ ਪਾ ਦਿੰਦੀ ਸੀ ਤੇ ਉਹ ਰੈਗੂਲਰ ਹੋ ਜਾਂਦੇ ਸੀਗੇ।
ਹਾਂਜੀ ਹਾਂਜੀ। ਹੂੰ ਹੂੰ।
ਕਿਉਂ ਨਾ ਇਹੀ ਕੀਤਾ ਜਾਵੇ ਤੇ ਕਮੇਟੀਆਂ ਨੂੰ ਤੁਸੀਂ ਕਹੋ, ਇਹ ਸਰਕਾਰ ਤੇ ਸਾਡਾ ਕੋਈ ਬੋਝ ਨਹੀਂ, ਸਾਡਾ ਤਾਂ ਆਪਦੀ ਆਪਦੀ ਕਮੇਟੀ ਤੇ ਬੋਝ ਪੈਣਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸਰਕਾਰ ਦੇ ਕਿਸੇ ਖਜ਼ਾਨੇ ਤੇ ਜਦੋਂ ਸਾਡੀਆਂ ਕਮੇਟੀਆਂ ਬੋਝ ਚੱਕਣ ਲਈ ਤਿਆਰ ਨੇ।
ਹੈਲੋ। ਚਲੋ ਪ੍ਰਦੀਪ ਜੀ, ਅਜੇ ਸਾਡੇ ਕੋਲ ਦੋ ਸਾਲ ਤੁਹਾਡੇ ਕੋਲ ਹੈਗੇ ਆ, ਇਹਨਾਂ ਨੂੰ ਰੈਗੂਲਰ
ਹਾਂਜੀ ਹਾਂਜੀ।
ਆ ਗਏ, ਆ ਗਏ ਬਾਈ, ਆ ਗਏ।
ਕਰਾਓ। ਇਹਨਾਂ ਨੂੰ ਇਸ਼ੂ ਇਹ ਨਹੀਂ ਹੈਗਾ, ਆਪਾਂ ਕੋਈ ਇਸ ਮਸਲੇ 'ਚ ਨਹੀਂ ਪੈਣਾ ਵੀ ਆਪਾਂ ਤੁਹਾਨੂੰ ਬੀਟ ਕਰਨ ਲਈ ਆਏ ਆ, ਤੁਸੀਂ ਮੈਨੂੰ ਬੀਟ ਕਰੋ।
ਜੀ ਜੀ ਜੀ। ਨਹੀਂ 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 ਨਹੀਂ, ਕੋਈ ਗੱਲ ਨਹੀਂ।
ਇਸ਼ੂ ਇਹ ਹੈ ਵੀ ਇਹਨਾਂ ਨੂੰ ਰੈਗੂਲਰ ਕਰਾਓ ਤੇ ਆ ਗੱਲ ਪਹੁੰਚਾਓ।
ਇਹ ਸਾਰੇ ਅਸੀਂ ਇੱਕ ਪਰਿਵਾਰ, ਇੱਕ ਸ਼ਹਿਰ ਚਾਰ ਵਜੇ ਸਾਡਾ।
ਤੁਸੀਂ ਸਰਕਾਰ ਦੇ ਬਿਹਾਫ ਤੋਂ ਆਏ ਆ, ਤੁਸੀਂ ਮੁੱਖ ਮੰਤਰੀ ਦੇ ਬਿਹਾਫ ਤੋਂ ਆਏ ਆ, ਸਰਕਾਰ ਦੇ ਰਿਪਰੈਜ਼ੈਂਟੇਟਿਵ ਆ, ਤੇ ਸਾਡਾ ਕੈਬਨਿਟ ਮੰਤਰੀ ਆ, ਸਾਡੇ ਲਈ ਹੋਰ ਇਹ ਤੋਂ ਵੱਡੀ ਹੋਰ ਇਹਨਾਂ ਨੂੰ ਕੋਈ ਮੁੱਖ ਮੰਤਰੀ ਬਣਾਉਣਾ ਬਹੁਤ ਵੱਡਾ ਅਹੁਦਾ ਹੁੰਦਾ ਕੈਬਨਿਟ ਮੰਤਰੀ ਯਾਰ, ਸੀਐਮ ਤਾਂ ਇੱਕੋ ਹੀ ਬਣਨਾ ਪੰਜਾਬ 'ਚ, ਤੇ ਹੁਣ ਇਹ ਤੋਂ ਪਰੇ ਇਹਨਾਂ ਨੇ ਕੀ ਬਣਨਾ?
ਹਾਂ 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 ਜੀ। ਨਹੀਂ ਨਹੀਂ ਨਹੀਂ, ਵਧੀਆ ਵਧੀਆ ਹੋ ਜਾਣਾ ਕੰਮ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਹ ਜਿਹੜੇ ਮੁਲਾਜ਼ਮ ਆ, ਇਹਨਾਂ ਵਿਚਾਰਿਆਂ ਦਾ ਹਿੱਤ ਨਹੀਂ ਕਰ ਸਕਦੇ, ਤਾਂ ਇਹਨਾਂ ਨੂੰ ਤਾਂ ਮੋਰਲ ਗਰਾਊਂਡ ਤੇ ਅਸਤੀਫਾ ਦੇਣ ਨੂੰ ਕਹਿ ਦੇਣਾ ਚਾਹੀਦਾ ਵੀ ਯਾਰ ਜੇ ਮੇਰੇ ਮੁਲਾਜ਼ਮਾਂ ਨੂੰ ਸੱਤ ਸੱਤ ਮਹੀਨੇ ਦੀ ਤਨਖਾਹ ਨਹੀਂ ਬਣਦੀ। ਫੋਰਨ ਵਾਲੇ ਬੰਦੇ ਇਸੇ ਕਰਕੇ ਵਿਕਸਿਤ ਗਿਣਦੇ ਆ ਆਪਾਂ ਵੀ ਉਹ ਮੋਰਲ ਗਰਾਊਂਡ ਤੇ ਅਖਲਾਕੀ ਤੌਰ ਤੇ ਅਸਤੀਫਾ ਦੇ ਜਾਂਦੇ ਵੀ ਯਾਰ ਜੇ ਮੈਂ ਸੱਤ ਮਹੀਨੇ ਦੀ ਤਨਖਾਹ ਹੀ ਨਹੀਂ ਮੁਲਾਜ਼ਮਾਂ ਨੂੰ ਦੇ ਸਕਦਾ ਤੇ ਮੈਨੂੰ ਵੀ ਬੈਠੇ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਤੇ ਮੁੱਖ ਮੰਤਰੀ, ਸਾਡੇ ਕੈਬਨਿਟ ਮੰਤਰੀ ਇਦਾਂ ਦੇ ਸਟੇਟਮੈਂਟ ਤੱਕ ਕੱਢਣ ਵੀ ਮੈਂ ਵੀ ਅਸਤੀਫਾ ਦਿੰਨਾ ਜੇ ਇੰਨੇ ਦਿਨਾਂ ਤੱਕ ਇਹਨਾਂ ਨੂੰ ਨਹੀਂ ਤਨਖਾਹ ਦਿੱਤੀ। ਕਾਈਂਡਲੀ ਪਲੀਜ਼ ਇਦਾਂ ਦਾ ਸਟੈਂਡ ਲੈਣਾ ਪੈਣਾ, ਨਹੀਂ ਤਾਂ ਇਹ ਤਾਂ ਪਿੱਟੀ ਜਾਣਗੇ ਲੋਕ ਰੋਜ਼ ਇਦਾਂ।
ਸਹੀ ਗੱਲ, ਸਹੀ ਗੱਲ, ਸਹੀ।
ਤੇ ਚਲੋ ਅਸੀਂ ਮਾਣਯੋਗ ਮਨੀਸ਼ ਜੀ ਨਾਲ ਵੀ, ਮੰਤਰੀ ਸਾਹਿਬ ਨਾਲ ਸਾਡੀ ਰਾਤ ਦੀ ਗੱਲ ਹੋਈ ਜਾਂਦੀ ਸੀ, ਤਾਂ ਕਰਕੇ ਅਸੀਂ ਆਪਣੇ ਜਿਹੜੇ ਮੁਲਾਜ਼ਮ ਆਪਣੇ ਦੱਸਣਾ ਚਾਹੁੰਦੇ ਹਾਂ ਪ੍ਰਦੀਪ ਜੀ ਨੂੰ, ਅਸੀਂ ਰੋਕਤੇ ਸੀਗੇ। ਅਸੀਂ ਨਹੀਂ ਚਾਹੁੰਦੇ, ਦੇਖੋ ਅੱਗਾਂ ਦਾ ਜਿਹੜਾ ਚੱਲ ਰਿਹਾ, ਬਹੁਤ ਜ਼ਿਆਦਾ ਅੱਗਾਂ ਲੱਗ ਰਹੀਆਂ ਨੇ ਇਸ ਵਾਰ, ਤੇ ਅਸੀਂ ਨਹੀਂ ਚਾਹੁੰਦੇ ਜੇ ਕਿਸੇ ਕਿਸਾਨ ਭਰਾ ਦਾ ਨੁਕਸਾਨ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਪਹਿਲਾਂ ਕਈ ਵਾਰ ਕਹਿ ਚੁੱਕੇ ਹਾਂ, ਤੇ ਤਾਂ ਕਰਕੇ ਰੋਕ ਵੀ ਦਿੱਤੇ ਸੀ ਅਸੀਂ। ਤੇ ਚਲੋ ਡਾਕਟਰ ਸਾਹਿਬ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ ਬਿਲਕੁਲ ਜਾਇਜ਼ ਮੰਗਾਂ ਨੇ ਜੀ, ਇੱਕ ਵੀ ਨਜਾਇਜ਼ ਮੰਗ ਨਹੀਂ ਹੈਗੀ। ਤੇ ਅਸੀਂ ਇਹੀ ਕਰਦੇ ਹਾਂ ਤੁਹਾਨੂੰ ਵੀ ਬੇਨਤੀ ਵੀ ਸਾਡਾ ਜਿਹੜਾ ਇਹ ਹੱਲ ਮਸਲਾ ਜਲਦ ਤੋਂ ਜਲਦ ਕਰਾਏ। ਅਸੀਂ ਨਹੀਂ ਚਾਹੁੰਦੇ ਕਿ ਵਰਦੀਆਂ ਪਾ ਕੇ ਆਏ ਨੇ ਸਾਡੇ ਮੁਲਾਜ਼ਮ ਵੀ ਇਹ ਇੱਥੇ ਬੈਠਣ ਚੌਂਕ 'ਚ ਤੇ ਪੁਲਿਸ ਨਾਲ ਕੋਈ ਧੱਕਾ ਮੁੱਕੀ ਹੋਵੇ ਇੱਦਾਂ, ਹਨਾ। ਅਸੀਂ ਨਹੀਂ ਚਾਹੁੰਦੇ ਸੀਨ ਕ੍ਰੀਏਟ ਹੋਊਗਾ, ਪਰ ਮਜਬੂਰ ਹੋ ਕੇ ਅਸੀਂ ਇਹ ਕਰਦੇ ਹਾਂ। ਸਾਡਾ ਜਿਹੜੇ ਕਿ ਖਬਰ ਨਾਲ ਦੀ ਨਾਲ ਪਹੁੰਚਾ ਕੇ ਸਾਨੂੰ ਕੋਈ ਮੀਟਿੰਗ ਦੇ ਕੇ ਸਾਡਾ ਹੱਲ ਕਰਾ ਦਿਆ ਕਰੋ। ਧੰਨਵਾਦ।
ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਮੰਤਰੀ ਸਾਹਿਬ ਦਾ ਸਾਡਾ ਪਰਿਵਾਰ ਆ ਇਹ, ਤੇ ਕਾਫੀ ਲੋਕ ਮੈਨੂੰ ਵੀ ਜਾਣਦੇ, ਮੈਂ ਇਹਨਾਂ ਦੇ ਨਾਲ ਹੀ ਰਿਹਾ ਆ ਬੜਾ ਲੰਬਾ ਸਮਾਂ। ਮੇਰੇ ਭਰਾ ਆ ਇਹ।
ਤੇ ਜਿਹੜੀ ਇਹ ਮੰਗ ਆ, ਪਿੱਛੇ ਵੀ ਇੱਕ ਦੋ ਮਹੀਨੇ ਪਹਿਲਾਂ ਸਾਡੇ ਨਾਲ ਗੱਲਬਾਤ ਹੋਈ, ਮੰਤਰੀ ਸਾਹਿਬ ਦੇ ਨੋਟਿਸ 'ਚ ਆ, ਤੇ ਸਾਡੇ ਡਾਕਟਰ ਲਖਵੀਰ ਜੀ ਬਹੁਤ ਹੀ ਵਧੀਆ, ਇਹਨਾਂ ਦੇ ਵੀ ਵਿਚਾਰ। ਅਸੀਂ ਸਾਰੇ ਇੱਕ ਭਰਾ ਨਾਤੇ ਤੁਹਾਡੇ ਨਾਲ ਖੜੇ ਹਾਂ ਤੇ ਤੁਹਾਨੂੰ ਮੰਤਰੀ ਸਾਹਿਬ ਦਾ ਵੀ ਪਤਾ ਕਿ ਸਾਡੇ ਪੜ੍ਹੇ ਲਿਖੇ ਬਹੁਤ ਹੀ ਇਮਾਨਦਾਰ ਸਾਡੇ ਮੰਤਰੀ ਬਣੇ ਨੇ। ਸੋ ਉਹਨਾਂ ਨੂੰ ਤੁਹਾਡੇ ਤੋਂ ਪਹਿਲਾਂ ਤੁਹਾਡੀ ਫਿਕਰ ਆ, ਜਿਹੜੇ ਕੰਮ ਰੁਕੇ ਹੋਏ ਆ ਅਸੀਂ ਮੰਨਦੇ ਥੋੜੇ ਲੇਟ, ਕਿਉਂਕਿ ਪਹਿਲੀਆਂ ਸਰਕਾਰਾਂ 'ਚ ਤਾਂ ਇਹ ਹੁੰਦੇ ਹੀ ਨਹੀਂ ਸੀਗੇ। ਤੇ ਹੁਣ ਮੰਤਰੀ ਸਾਹਿਬ ਨੇ ਇਹਨਾਂ ਦੀ ਗੱਲ ਵੀ ਪ੍ਰਧਾਨ ਜੀ ਹੁਣਾਂ ਦੀ ਸਾਰਿਆਂ ਦੀ ਹੁੰਦੀ ਪਈ ਆ ਕੱਲ ਦੀ, ਤੇ ਅੱਜ ਮੀਟਿੰਗ ਵੀ ਰੱਖੀ ਹੋਈ ਆ, ਚਾਰ ਵਜੇ ਦਾ ਟਾਈਮ ਆ ਮੇਰਾ ਖਿਆਲ। ਤੇ ਮੈਂ ਖੁਦ ਮੇਰੀ ਰਾਤੀ ਵੀ ਗੱਲ ਹੋਈ ਸੀ ਮੰਤਰੀ ਸਾਹਿਬ ਨਾਲ, ਤੇ ਅਸੀਂ ਸਾਰੀਆਂ ਚੀਜ਼ਾਂ ਛੱਡ ਕੇ ਪਹਿਲਾਂ ਇਸ ਚੀਜ਼ ਵੱਲ ਹੋਏ ਕਿ ਵਾਕਈ ਦਸ ਹਜ਼ਾਰ ਦੇ ਵਿੱਚ ਜਿਹੜਾ ਗੁਜ਼ਾਰਾ ਕਰਨਾ ਬੜਾ ਔਖਾ ਆ। ਕੋਈ ਵੀ ਕਰਕੇ ਦੇਖੇ ਕਿੱਥੋਂ ਦਸ ਹਜ਼ਾਰ, ਅੱਜ ਦੇ ਟਾਈਮ 'ਚ ਕੁਝ ਵੀ ਨਹੀਂ ਹੁੰਦਾ ਜੀ। ਤੇ ਮੈਂ ਆਪਣੇ ਸਾਰੇ ਵੀਰਾਂ ਨੂੰ ਇਹ ਵਿਸ਼ਵਾਸ ਦਿਵਾਨਾ ਕਿ ਸਾਡੇ ਮਾਨਯੋਗ ਮੰਤਰੀ ਸਾਹਿਬ, ਮਾਨਯੋਗ ਸੀਐਮ ਸਾਹਿਬ ਇੱਕ ਵਧੀਆ ਫੈਸਲਾ ਲਓਗੇ ਤੇ ਜਲਦੀ ਜਲਦੀ ਤੁਹਾਨੂੰ ਕੋਈ ਵਧੀਆ ਖੁਸ਼ਖਬਰੀ ਦਊਗੇ। ਬੜਾ ਅੱਜ ਦੇ ਟਾਈਮ 'ਚ ਅੱਗ ਦਾ ਦੌਰ ਚੱਲ ਰਿਹਾ, ਅੱਗ ਨਾਲ ਖੇਲਣਾ, ਅੱਗ ਦੇ ਵਿੱਚ ਅਸੀਂ ਜਾਣੇ, ਕਣਕਾਂ ਦਾ ਟਾਈਮ ਚੱਲ ਰਿਹਾ, ਕੋਈ ਤਿਉਹਾਰ ਆਂਦਾ ਦੀਵਾਲੀ ਦੁਸਹਿਰਾ, ਬਹੁਤ ਔਖਾ ਹੁੰਦਾ ਆ। ਜਿੰਨੀ ਔਖੀ ਤੁਹਾਡੀ ਡਿਊਟੀ ਮੈਂ ਕਹਿੰਦਾ ਕਿ ਕਿਸੇ ਦੀ ਵੀ ਨਹੀਂ ਆ। ਤੇ ਮੈਂ ਵਿਸ਼ਵਾਸ ਦਿਵਾਨਾ ਕਿ ਜਲਦੀ ਤੋਂ ਜਲਦੀ ਅਸੀਂ ਇਹਦਾ ਹੱਲ ਕਰੀਏ। ਅੱਜ ਮੀਟਿੰਗ ਦੇ ਵਿੱਚ ਸਾਰੇ ਵੀਰ ਵੀਰ ਪਹੁੰਚੋ ਤੇ ਮੇਰੀ ਲਗਾਤਾਰ ਗੱਲਬਾਤ ਚੱਲ ਰਹੀ ਆ ਤੇ ਮੰਤਰੀ ਸਾਹਿਬ ਤੁਹਾਡਾ ਜਲਦੀ ਜਲਦ ਹੱਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਹੱਲ ਕਰਦੇ ਨੂੰ ਤੇ ਤਿੰਨ ਸਾਲ ਹੋ ਗਏ ਸਾਨੂੰ ਮੰਗਾਂ ਦੱਸਦਿਆਂ ਨੂੰ, ਪੱਤਰ ਲੈ ਕੇ ਰੱਖ ਲੈਂਦੇ, ਹੱਲ ਹੋਊਗਾ ਜਾਂ ਤਾਂ ਲੋਲੀਪੌਪ ਸਾਡੇ ਗਲ ਦੇ ਅੰਦਰ ਦੇ ਦੋ, ਨਹੀਂ ਬਾਹਰ ਕੱਢ ਦੋ।
ਤਿੰਨ ਸਾਲ ਨਹੀਂ, ਸਾਨੂੰ ਬਣਿਆ ਨੂੰ ਚਾਰ ਮਹੀਨੇ ਹੋਏ ਆ।
ਸਰ, ਜੋ ਵੀ ਆ, ਸਾਡੀ ਤਾਂ ਜੱਦੀਓ ਚੱਲ ਰਹੀ ਹੈ। ਨਹੀਂ ਜੱਦੇ ਅਸੀਂ ਅਸੀਂ ਤਾਂ ਪਹਿਲਾਂ ਵੀ ਸੀ ਸਰ, ਉਹਨਾਂ ਨੂੰ ਵੀ ਤਾਂ, ਉਹ ਵੀ ਤਾਂ ਤੁਹਾਡੇ ਹੀ ਮੰਤਰੀ ਸੀਗੇ ਜੀ, ਉਹ ਕਿਹੜਾ ਹੋਰ ਸਰਕਾਰ 'ਚ ਸੀ?
ਮੈਂ ਤਾਂ- ਨਹੀਂ ਨਹੀਂ ਸਰ, ਇਹ ਪਤਾ ਕੀ ਹੈ, ਸਾਰਿਆਂ ਨੂੰ ਪਤਾ ਆ।
ਹਰਦੇਵ ਜੀ, ਪਤਾ ਕੀ ਗੱਲ ਆ, ਦੇਖੋ ਗੱਲ ਇਹ ਆ ਵੀ ਗੱਲ ਨਾਨ ਪੋਲੀਟੀਕਲ ਹੋ ਕੇ ਸੋਚੀਏ।
ਮੈਂ ਬਿਲਕੁਲ
ਹਨਾ, ਆਪਾਂ ਰਾਜਨੀਤਿਕ ਰਾਜਨੀਤਿਕ ਗੱਲ ਨਹੀਂ ਕਰਦੇ। ਆਪਾਂ ਇੱਕ ਦੇਸ਼ ਪੰਜਾਬੀ ਆ, ਇੱਕ ਮੁਲਾਜ਼ਮ ਤੁਸੀਂ ਖੁਦ ਵੀ ਰਹੇ ਆ, ਮੈਂ ਵੀ ਇੱਕ ਮੁਲਾਜ਼ਮ ਰਿਹਾ। ਆਪਾਂ ਇੱਕ ਗੱਲ ਕਰੀਏ ਵੀ ਆਪਾਂ ਹਿੱਤਾਂ ਦੀ ਗੱਲ ਕਰੀਏ ਵੀ ਜਸਟਿਸ ਦੇਣਾ ਗਵਰਨਮੈਂਟ ਦਾ ਕੰਮ ਹੈ, ਹਨਾ?
ਬਿਲਕੁਲ ਜੀ, ਬਿਲਕੁਲ।
ਵੀ ਆਪਾਂ ਕਿਉਂ ਇਦਾਂ ਸੋਚਦੇ? ਪਹਿਲੀ ਗੱਲ ਤਾਂ ਆਪਾਂ ਨੇ ਇਹ ਮੰਨਿਆ ਵੀ ਦਸ ਹਜ਼ਾਰ ਰੁਪਈਆ ਜਿਹੜਾ ਅਮਾਉਂਟ ਹੀ ਬਹੁਤ ਘੱਟ ਹੈ, ਇਹ ਮੰਨਦੇ ਆ, ਜੇ ਮੰਨਦੇ ਆ ਤਾਂ ਫਿਰ ਕਰਦੇ ਕਿਉਂ ਨਹੀਂ? ਫਿਰ ਜੇ ਸੱਤ ਸੱਤ ਮਹੀਨੇ ਤੋਂ ਤਨਖਾਹਾਂ ਲਟਕਦੀਆਂ ਕਿਉਂ ਨਹੀਂ ਰਿਜ਼ੋਲਵ ਕਿਉਂ ਨਹੀਂ ਹੁੰਦਾ ਇਸ਼ੂ? ਮਤਲਬ ਇਹ ਬੰਦੇ ਜਿਹੜੇ ਆ ਕਿਉਂ ਇਹਨਾਂ ਨੂੰ ਆਉਣਾ ਪੈਂਦਾ?
ਉੱਪਰੋਂ ਤਨਖਾਹ ਨਹੀਂ ਮਿਲਦੀ ਨਾ, ਬੜਾ ਟਾਈਮ ਉਹਨਾਂ ਦਾ ਹੋ ਜਾਣਾ।
ਮੈਂ ਇਹ ਚੰਗੀ ਨਹੀਂ, ਉਹ ਕਿਹੜਾ ਚਾਹੁੰਦੇ ਆ? ਕਹਿੰਦੇ ਜਬ ਆਬ ਕੀ ਔਧ ਨਿਧਾਨ ਬਣੇ ਆ ਤਹੀ ਰਣ ਮੈਂ ਤਬ ਜੂਝ ਮਰੂੰ। ਵੀ ਜਦੋਂ ਆਬ ਤੇ ਬਣ ਗਈ ਆ ਤਾਂ ਬੰਦਾ ਰਣ ਚ ਜੂਝ ਆਉਂਦਾ ਵੀ ਮੈਂ ਮੈਦਾਨ ਚ ਆ ਗਿਆ, ਨਹੀਂ ਤਾਂ ਨਹੀਂ ਕੋਈ ਚਾਹੁੰਦਾ। ਐਦਾਂ ਦੇ ਹਾਲਾਤ ਨਹੀਂ ਪੈਦਾ ਹੋਣੇ ਚਾਹੀਦੇ।
ਹੂੰ
ਕਾਈਂਡਲੀ ਮੰਤਰੀ ਰਵਜੋਤ ਤਾਂ ਸਾਡੇ ਆਪਣੇ ਇੱਥੇ ਦੇ ਆ, ਠੀਕ ਆ, ਤੁਸੀਂ ਵੀ ਜਾਣਦੇ ਆ, ਤੇ ਫੇਰ ਵੀ ਡਾਕਟਰ ਨੂੰ ਤਾਂ ਕਹਿੰਦੇ ਵੈਸੇ ਦੂਜਾ ਰੱਬ ਹੁੰਦਾ ਹਨਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਉਹ ਮੁਲਾਜ਼ਮਾਂ ਦਾ ਤਾਂ ਦੇਖਿਆ ਇਹਨਾਂ ਦੀਆਂ ਤਨਖਾਹਾਂ, ਪਹਿਲੀ ਤਾਂ ਗੱਲ ਦਸ ਹਜ਼ਾਰ ਰੁਪਏ ਅਮਾਉਂਟ ਬਹੁਤ ਘੱਟ ਹੈ, ਫਿਰ ਉਹ ਵੀ ਨਹੀਂ ਅਸੀਂ ਸੱਤ ਸੱਤ ਮਹੀਨੇ ਤੋਂ ਦਵਾ ਰਹੇ।
ਹੂੰ ਬਿਲਕੁਲ ਬਿਲਕੁਲ। ਬਹੁਤ ਘੱਟ ਆ। ਹੂੰ
ਪਲੀਜ਼ ਇਹਨਾਂ ਚੀਜ਼ਾਂ ਦਾ ਵੱਲ ਧਿਆਨ ਦਿਓ। ਤੁਸੀਂ ਕਹਿ ਗਏ ਆ, ਵਾਅਦਾ ਕਰ ਚੱਲੇ ਆ, ਇਹ ਪ੍ਰੈਕਟੀਕਲੀ ਹੋਣਾ ਚਾਹੀਦਾ ਹੱਲ।
ਹੂੰ ਨਹੀਂ, ਕੋਈ ਗੱਲ ਨਹੀਂ, ਤੁਸੀਂ ਪਹੁੰਚੋ।
ਰੋਟੀਆਂ ਸੇਕਣ ਦੀ ਗੱਲ ਨਹੀਂ ਹੈਗੀ ਵੀ ਨਾ ਅਸੀਂ ਰੋਟੀਆਂ ਸੇਕਣੀਆਂ ਨਾ ਤੁਸੀਂ, ਇਹਦੇ 'ਚ ਸੋਲਿਊਸ਼ਨ ਹੋਣਾ ਚਾਹੀਦਾ।
ਨਹੀਂ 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 ਨਹੀਂ, ਇੱਦਾਂ ਦਾ ਨਹੀਂ ਕੁਝ ਵੀ ਹੈਗਾ। ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਪਾਰਟੀ ਦੀ ਮੈਂ ਗੱਲ ਨਹੀਂ ਕਰਨੀ, ਕੋਈ ਪ੍ਰੋ ਨਹੀਂ ਕੋਈ ਅਗੇਂਸਟ ਨਹੀਂ, ਇਹਨਾਂ ਦਾ ਹਿੱਤ ਹੋਣਾ ਚਾਹੀਦਾ।
ਜਲਦੀ ਹੋਊਗਾ ਇਹਨਾਂ ਦਾ ਕੰਮ, ਠੀਕ ਹੈ, ਜਲਦੀ ਹੋਊਗਾ।
thank you, ਸ਼ੁਕਰੀਆ। ਹਾਂ।